Hello everyone, welcome back. ਅਸਲਾਮ ਵਾਲੇਕਮ ਤੇ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਸਾਡੇ ਇੱਕ ਵੀਰ ਨੇ ਬਹੁਤ ਗੁੱਸੇ ਨਾਲ ਮੈਸੇਜ ਕੀਤਾ ਸਾਨੂੰ।
ਇੱਕ ਵੀ ਨਹੀਂ, ਦੋ ਵੀ ਨਹੀਂ, ਤਿੰਨ ਤਿੰਨ।
ਹੈਂ?
ਤਿੰਨ ਤਿੰਨ ਮੈਸੇਜ।
ਤਿੰਨ ਤਿੰਨ ਮੈਸੇਜ ਕੀਤੇ ਨੇ ਵੀਰੇ ਨੂੰ। ਮੈਂ ਕਿਹਾ ਲੈ ਵੀ ਵੀਰਾ ਅੱਜ ਲੱਗਦਾ ਸਾਡੇ ਤੇ ਕਾਵੜਿਆ ਖਲੋਤਾ ਹੈ। ਯਕੀਨ ਮੰਨ, ਵੀਰ ਨੂੰ ਦਿਲ ਕਰੇ ਨਾ ਭਾਵੇਂ ਉਥੋਂ ਆਨਲਾਈਨ ਹੀ ਬੋਤਲ ਸਾਡੇ ਸਿਰ 'ਚ ਕੱਢ ਮਾਰੇ। ਠੀਕ ਹੈ ਜੀ। ਲਓ ਜੀ, ਵੀਰੇ ਦੀ ਆਈਡੀ ਦਾ ਨਾਮ ਹੈ ਜਸਪਾਲ ਬਰਾਰ 1308। ਬਾਈ, ਰਾਜਾ ਸਿੱਧੂ ਦਾ Song ਵਿਆਹ ਦਾ ਕਾਰਡ Song ਤੇ reaction ਕਰ ਦੋ, ਤੁਹਾਨੂੰ 50 ਵਾਰੀ ਕਹਿਤਾ ਯਾਰ, ਕਰ ਦੋ ਅਗਲਾ Song।
ਕਹਤਾ
ਠੀਕ ਹੈ, ਵੀਰੇ ਦਾ ਯਾਰ ਮੈਸੇਜ ਹੋਰ ਅੱਛਾ, ਇਹਨਾਂ ਦੇ ਹੋਰ ਵੀ ਮੈਸੇਜ ਵਗੈਰਾ ਕਾਫੀ ਜ਼ਿਆਦਾ ਆਏ ਹੋਏ ਨੇ। ਠੀਕ ਹੈ,
ਤੇ ਉਹਨਾਂ ਨੇ ਲਿਖਿਆ ਸੀ ਕਿ ਜੇ ਹੁਣ ਤੁਸੀਂ ਕਿ ਉਹਦਾ ਨਾਮ ਹੈ ਨਹੀਂ ਕੀਤਾ ਨਾ, ਮੈਂ ਤੁਹਾਨੂੰ ਕਹਿਣਾ ਹੀ ਕੋਈ ਨਹੀਂ ਹੈ।
ਹਾਏ ਹਾਏ, ਨਹੀਂ ਨਹੀਂ, ਇਹ ਜਦੋਂ ਵੀਰੇ ਨਾਰਾਜ਼ ਨਹੀਂ ਹੁੰਦੇ ਆਂਗੇ।
Emotional blackmail.
ਹੈਂ? ਨਹੀਂ ਨਹੀਂ, ਠੀਕ ਹੈ ਜੀ। YouTube ਤੇ ਹੈਗਾ ਇਹ Song, ਅਗਲਾ Song reaction ਕਰ ਦਿਓ, ਜੇ ਕਰਦੇ ਹੋ ਤਾਂ ਦੱਸੋ, ਨਹੀਂ ਤੇ ਫਿਰ ਮੈਂ ਤੁਹਾਨੂੰ ਕਹਿਣਾ ਹੀ ਨਹੀਂ ਦੁਬਾਰਾ, ਕਹਿੰਦਾ ਹੀ ਨਹੀਂ ਦੁਬਾਰਾ।
ਅੱਛਾ, ਫਿਰ ਇਹਨਾਂ ਨੇ ਕਿਹਾ, ਬਾਈ ਯਾਰ ਤੁਸੀਂ ਤਾਂ ਮਜ਼ਾਕ
ਬਣਾ ਰੱਖਿਆ ਹੈ ਯਾਰ, ਜੇ ਸਿੱਧਾ ਕਹਿ ਦੋ ਮੈਂ ਨਹੀਂ ਕਰਦਾ reaction ਰਾਜਾ ਸੰਧੂ ਦਾ Song ਵਿਆਹ ਦਾ ਕਾਰਡ reaction.
ਤੇ ਚਲੋ ਜੀ ਵੀਰੇ
ਨਾ ਵੀਰੇ, ਆਪਣਾ ਯਕੀਨ ਮੰਨ, ਅੱਜ ਤੇ ਗੌਰੋ ਫਿਕਰ ਹੀ ਤੇਰੇ ਕੰਮ ਤੇ ਕੀਤੀ ਹੈ।
ਦਰਅਸਲ ਇਹ ਵੀ ਕੋਈ ਨਹੀਂ ਸੀ ਹੋਣੀ। ਹਾਂ, ਮੈਂ ਰੋਟੀਆਂ ਪਕਾਉਣ ਡਈ ਸਾਂ, ਰੋਟੀਆਂ ਪਕਾ ਕੇ ਮੈਂ ਵਿਹਲੀ ਹੋਈ ਤੇ ਮੈਂ ਕਿਹਾ ਅੱਛਾ ਚਲੋ ਚਲੋ ਚੈਨਲ ਤੇ ਵੇਖਾਂ। ਚੈਨਲ ਮੈਂ ਘੱਟ ਹੀ ਫਿਰ ਵੇਖਦੀ ਹਾਂ, ਮੈਂ ਕਮੈਂਟਸ ਵਗੈਰਾ ਪੜ੍ਹ ਲੈਂਦੀ ਹਾਂ। ਉਹ ਮੈਂ ਜਦੋਂ ਪੜ੍ਹਿਆ ਨਾ ਤੇ ਵੀਰੇ ਦਾ ਇੱਕ ਮੈਸੇਜ, ਦੂਸਰਾ ਮੈਸੇਜ, ਤੀਸਰਾ ਮੈਸੇਜ। ਫੈਜ਼ਾਨ ਸਾਹਿਬ ਲੰਮੇ ਪਏ ਹੋਏ ਸੀ, ਮੈਂ ਆ ਕੇ ਕਿਹਾ, ਮੈਂ ਕਿਹਾ ਕਰ ਦੋ ਮੈਂ ਮਿਹਰਬਾਨੀ ਕਰਕੇ। ਵੀਰੇ ਵਿਚਾਰਾ ਇੰਨੀ ਦਫਾ ਮੈਂ ਕਿਹਾ ਉਹਨੇ ਮੈਸੇਜ ਕਰ ਦਿੱਤਾ ਤੇ ਮੈਂ ਕਿਹਾ ਹੁਣ ਉਹਨੂੰ ਗੁੱਸੇ ਨਾਲ ਆਖਿਆ ਮੈਂ ਤੁਹਾਨੂੰ ਕਹਿਣਾ ਹੀ ਨਹੀਂ।
ਕਹਿਣਾ ਹੀ ਨਹੀਂ ਹੈ। ਲਓ ਜੀ, ਆਪਾਂ ਕੋਈ ਗੱਲ ਨਹੀਂ ਹੈ। ਲੈ ਵੀਰੇ ਚੱਕ ਫਿਰ ਰਾਜਾ ਸਿੰਧੂ ਦਾ Song ਨਾਲ ਹੈਗੀ ਪ੍ਰੀਤੀ ਮਾਨ, ਵਿਆਹ ਦਾ ਕਾਰਡ।
ਤੇ Preeti ਮਾਨ ਨਾਲ ਹੈ ਨਾ, ਵਿਆਹ ਦਾ ਕਾਰਡ। ਕਹਿੰਦੇ ਵਧੀਆ Song ਲੱਗੇਗਾ ਤੁਹਾਨੂੰ।
ਵੀਰੇ ਦਾ ਲੱਗਦਾ ਵਿਆਹ ਨਹੀਂ ਹੋਇਆ, ਤਾਂ ਕਰਕੇ ਕਹਿੰਦਾ ਚਲੋ ਆਹ ਗਾਣਾ ਸੁਣ ਕੇ ਸ਼ਾਇਦ ਮੇਰੇ ਘਰ ਦੇ ਮੇਰਾ ਵਿਆਹ ਕਰ ਹੀ ਦੇਣ।
ਕੀ ਪਤਾ ਹੋਇਆ ਹੋਏ।
ਹਾਂ, ਇਹ ਵੀ ਨਹੀਂ ਨਾ ਪਤਾ।
ਹਾਂ।
ਜਸਪਾਲ ਬਰਾਰ ਵੀਰੇ, ਚੱਕ ਗਾਣਾ ਫਿਰ। ਅੱਛਾ, ਵੀਡੀਓ ਨਹੀਂ ਹੈ, ਆਡੀਓ Song ਹੈ।
ਨੇਚਰ ਮੇਰਾ ਲਾਈਟ ਲੈ ਗਿਆ, ਸਿਰ ਚੜ੍ਹ ਗਿਆ ਸੀ ਜੱਟਾ ਤੂੰ, ਹੋਰ ਕਿਸੇ ਦੀ ਹੋਣ ਨੀ ਦੇਣਾ, ਲਾਉਂਦਾ ਸੀ ਵੇ ਰੱਟਾ ਤੂੰ।
ਹਾਂ ਹਾਂ
ਪਤਾ ਸੀ ਮੈਨੂੰ ਨਹੀਂ ਬਣੀ ਵੇ ਤੇਰੀਆਂ ਗੱਲਾਂ ਸਹਿ ਸਹਿ ਕੇ, ਤੇਰੀਆਂ ਗੱਲਾਂ ਸਹਿ ਸਹਿ ਕੇ। ਮੇਰੇ ਵਿਆਹ ਦਾ ਕਾਰਡ ਵੇਖ ਕੇ ਜੱਟਾ ਕਿੱਥੇ ਰੋਣਾ ਬਹਿ ਬਹਿ ਕੇ। ਮੇਰੇ ਵਿਆਹ ਦਾ ਕਾਰਡ।
ਹਾਏ, <laughs> ਆਏ ਵੀਰਾ ਦੁਖੀ ਆਦਮੀ ਹੈ, ਮੈਂ ਹੁਣ ਸਮਝ ਗਿਆ ਵੀਰਾ ਦੁਖੀ ਆਦਮੀ ਹੈ।
ਕਹਿੰਦੀ ਮੇਰੇ ਵਿਆਹ ਦਾ ਕਾਰਡ ਵੇਖ ਵੇਖ ਕੇ ਕਿੱਥੇ ਜੱਟਾ ਕਿੱਥੇ ਰੋਣਾ ਬਹਿ ਬਹਿ ਕੇ।
ਠੀਕ ਹੈ, ਵੇਖ ਵੇਖ ਕੇ ਕਿੱਥੇ ਬਹਿ ਕੇ ਰੋਣਾ ਹੈ।
ਹਾਏ ਹਾਏ, ਜੱਟ ਨਹੀਂ ਰੋਂਦੇ ਰੁੰਦੇ।
ਮੈਂ ਇਹ ਨਹੀਂ ਨਹੀਂ, ਵਾਕਿਆ ਜੱਟ ਵੈਸੇ ਇਹ ਵੀ ਕਿ ਇਸ਼ਕ ਦਾ ਜੱਟ ਡੰਗਿਆ ਹੋਵੇ ਨਾ ਤੇ ਜੱਟ ਖੁੱਡੇ ਲੱਭ ਲੱਭ ਰੋਂਦਾ ਹੈ।
ਅੱਛਾ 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 ਅੱਛਾ, ਪੁੱਛ ਲਵੋ।
ਹਾਂ ਵੀਰੇ, ਵੀਰੇ ਮੈਂ ਤਾਰਾ ਦਰਦ ਸਮਝੂ ਹੂੰ ਭਾਈਓ, ਇਸ ਕਾਮ ਮੇਂ ਜਾਨ ਕੋ ਘਣਾ ਖਤਰਾ ਹੋਵੇ ਹੈ।
ਸਹੀ।
ਠੀਕ ਹੈ, ਅੱਛਾ ਇਹ ਸੀਗਾ ਵੀ- ਅੱਛਾ ਅੱਛਾ, ਵੀਰੇ ਨੇ ਵੀ ਅੱਗੇ ਕਿਉਂ ਸੁੱਟਣਾ ਹੈ।
ਅੱਛਾ।
ਕੇ ਜੱਟਾ ਕਿੱਥੇ ਰੋਣਾ ਬਹਿ ਬਹਿ ਕੇ।
ਚੱਕ ਵੀਰੇ।
ਹੋ ਵਿਆਹ ਦਾ ਕਾਰਡ ਵੇਖ ਕੇ ਤੇਰਾ ਕੰਬ ਗਈ ਸੀ ਰੂਹ ਮੇਰੀ। ਹੋ ਵਿੱਚ ਸਲੂਣ ਤੇ ਜਾ ਲੁਕ ਗਈ, ਕੋਈ ਦਿੰਦਾ ਨਹੀਂ ਸੀ ਸੂਹ ਤੇਰੀ।
ਹਾਏ ਹਾਏ
ਹੋ ਰੋ ਰੋ ਕੇ ਸੀ ਦੁੱਖ ਮਨਾਇਆ, ਲਈਆਂ ਸੀ ਅੱਖਾਂ ਗਾਲ ਕੁੜੇ।
ਹਾਏ,
ਜੱਟ ਭੁੱਕੀ ਖਾਂਦਾ ਡੇਲੀ ਨੀ ਤੇਰੇ ਵਿਆਹ ਦੇ ਕਾਰਡ ਨਾਲ ਕੁੜੇ। ਜੱਟ ਭੁੱਕੀ ਖਾਂਦਾ ਡੇਲੀ ਨੀ ਤੇਰੇ ਵਿਆਹ ਦੇ ਕਾਰਡ ਨਾਲ
ਜੱਟ ਭੁੱਕੀ ਖਾਂਦਾ ਨਹੀਂ ਤੇਰੇ ਵਿਆਹ ਦੇ ਕਾਰਡ ਦੇ ਨਾਲ।
ਨਾਲ ਕੁੜੇ।
ਹਾਏ ਹਾਏ, ਜੱਟ ਨੂੰ ਤਾਂ ਭੁੱਕੀ ਤੇ ਲਾਤਾ ਨਾ। ਅੱਛਾ ਵੈਸੇ ਕੁੜੀਆਂ ਦਾ ਵੀ ਅਜੀਬ ਹੀ ਹੈ, ਠੀਕ ਹੈ, ਆਪ ਵਿਆਹ ਕਰਾ ਕੇ ਅਗਲੇ ਘਰ ਚੱਲ ਜਾਂਦੀਆਂ, ਪਿੱਛੇ ਵਿਚਾਰਾ ਉਹ ਮਜਨੂ ਬਣ ਜਾਂਦਾ ਹੈ।
ਹਾਂ। ਹਾਂ।
ਠੀਕ ਹੈ, ਉਹ ਭੁੱਕੀ ਤੇ ਲੱਗ ਗਿਆ ਵੇਖ ਲਓ।
ਕੁੜੇ।
ਮੇਰੇ ਵਿਆਹ ਮਗਰੋਂ ਕੀ ਦਿਲ ਤੇ ਬੀਤਦੀ, ਕੀ ਐ ਤੇਰਾ ਹਾਲ ਜੱਟਾ?
ਹਾਏ ਹਾਏ
ਲੱਭੀ ਕੋਈ ਦਿਲ ਦੀ ਰਾਣੀ, ਜਾਇਆ ਮੈਂ ਚੱਲਦੀ ਭਾਲ ਜੱਟਾ। ਮੇਰੇ ਵਿਆਹ ਮਗਰੋਂ ਕੀ ਦਿਲ ਤੇ ਬੀਤਦੀ, ਕੀ ਐ ਤੇਰਾ ਹਾਲ ਜੱਟਾ? ਲੱਭੀ ਕੋਈ ਦਿਲ ਦੀ ਰਾਣੀ, ਜਾਇਆ ਮੈਂ ਚੱਲਦੀ ਭਾਲ ਜੱਟਾ। ਜਾਂ ਅੱਜ ਵੀ ਮੇਰੀ ਫੋਟੋ ਵੇਖ ਕੇ ਜਿਉਣਾ ਫੀਲਿੰਗਾਂ ਲੈ ਲੈ ਕੇ, ਜਿਉਣਾ ਫੀਲਿੰਗਾਂ ਲੈ ਲੈ ਕੇ। ਮੇਰੇ ਵਿਆਹ ਦਾ ਕਾਰਡ ਵੇਖ ਕੇ ਜੱਟਾ ਕਿੱਥੇ ਰੋਣਾ ਬਹਿ ਬਹਿ ਕੇ। ਮੇਰੇ ਵਿਆਹ ਦਾ ਕਾਰਡ ਵੇਖ ਕੇ ਜੱਟਾ ਕਿੱਥੇ ਰੋਣਾ ਬਹਿ ਬਹਿ ਕੇ।
ਹਾਏ ਹਾਏ,
ਉਹ ਚਾਰ ਕੁ ਦਿਨ ਤਾਂ ਰੋ ਰੂ ਕੇ ਮੈਂ ਸੈਡ ਸੌਂਗ ਜੇ ਸੁਣ ਲਏ ਸੀ, ਫਿਰ ਕਰਕੇ ਮੂਡ ਫਰੈਸ਼ ਜੱਟ ਨੇ ਖਾਬ ਨਵੀਂ ਦੇ ਬੁਣ ਲਏ ਸੀ। ਉਹ ਚਾਰ ਕੁ ਦਿਨ ਤਾਂ ਰੋ ਰੂ ਕੇ ਮੈਂ
ਸਹੀ ਹੈ ਭਾਈ ਯਾਰ, ਇਹ ਸਹੀ ਜੱਟ ਟੱਕਰਿਆ ਤੁਹਾਨੂੰ। ਠੀਕ ਹੈ,
ਮੈਂ ਅੱਗੇ ਨਹੀਂ ਆਖਿਆ ਹੈ, ਕੋਈ ਨਹੀਂ ਜੱਟ ਜੁੱਟ ਰੋਂਦੇ ਰੁੰਦੇ ਹੈ, ਇਹ ਸਿਰਫ ਗਾਣਿਆਂ 'ਚ ਫਿਲਮਾਂ 'ਚ ਹੀ ਚੱਲਦਾ।
ਚਾਰ ਕੁ ਦਿਨ ਤੇ ਕਹਿੰਦਾ ਮੈਂ ਤੇਰਾ ਵਿਆਹ ਦਾ ਕਾਰਡ ਵੇਖ ਕੇ ਰੋ ਰੂ ਲਿਆ, ਪੰਜਵੇਂ ਦਿਨ ਮੈਂ ਕਹਿੰਦਾ ਮੈਂ ਮੂਡ ਫਰੈਸ਼ ਕਰਕੇ ਨਵੀਂ ਦੇ।
ਨਵੀਂ ਦੇ ਖਾਬ ਬੁਣ ਲਏ ਸੀ।
ਸੈਡ ਸੌਂਗ ਜੇ ਸੁਣ ਲਏ ਸੀ, ਫਿਰ ਕਰਕੇ ਮੂਡ ਫਰੈਸ਼ ਜੱਟ ਨੇ ਖਾਬ ਨਵੀਂ ਦੇ ਬੁਣ ਲਏ ਸੀ। ਤੂੜੀ ਵਾਲੇ ਚੋਂ ਮਾਰ ਕੇ ਕੱਪੜਾ ਕੱਢ ਲਿਆ ਸੀ ਜਾਮਾ ਬਾਹਰ ਕੁੜੇ।
ਹਾਏ ਹਾਏ,
ਜੱਟ ਭੁੱਕੀ ਖਾਂਦਾ ਡੇਲੀ ਨੀ ਤੇਰੇ ਵਿਆਹ ਦੇ ਕਾਰਡ ਨਾਲ ਕੁੜੇ। ਜੱਟ ਭੁੱਕੀ ਖਾਂਦਾ ਡੇਲੀ ਨੀ ਤੇਰੇ ਵਿਆਹ ਦੇ ਕਾਰਡ ਨਾਲ ਕੁੜੇ।
ਫੁੱਲਾਂ ਵਾਂਗੂ ਰੱਖਦਾ ਮੈਨੂੰ ਹੁਸਨ ਮੇਰੇ ਦਾ ਮਾਲੀ ਵੇ, ਸ਼ੁਕਰ ਐ ਤੈਥੋਂ ਖਹਿੜਾ ਛੁੱਟਿਆ, ਤੂੰ ਸੀ ਆਸ਼ਿਕ ਜਾਲੀ ਵੇ। ਫੁੱਲਾਂ ਵਾਂਗੂ ਰੱਖਦਾ ਮੈਨੂੰ ਹੁਸਨ ਮੇਰੇ ਦਾ ਮਾਲੀ ਵੇ, ਸ਼ੁਕਰ ਐ ਤੈਥੋਂ ਖਹਿੜਾ ਛੁੱਟਿਆ, ਤੂੰ ਸੀ ਆਸ਼ਿਕ ਜਾਲੀ ਵੇ।
ਕਮਾਲ ਹੈ। ਸ਼ੁਕਰ ਤੇ ਤੋਂ ਖਹਿੜਾ ਛੁੱਟਿਆ ਆਸ਼ਿਕ ਜਾਲੀ।
ਮੱਤ ਤੇਰੀ ਵੇ ਗਈ ਸੀ ਮਾਰੀ ਰਾਜੇ ਦੇ ਨਾਲ ਰਹਿ ਰਹਿ ਕੇ, ਰਾਜੇ ਦੇ ਨਾਲ ਰਹਿ ਰਹਿ ਕੇ। ਮੇਰੇ ਵਿਆਹ ਦਾ ਕਾਰਡ ਵੇਖ ਕੇ ਜੱਟਾ ਕਿੱਥੇ ਰੋਣਾ ਬਹਿ ਬਹਿ ਕੇ।
ਰਾਜਾ ਦੇ ਨਾਲ
ਮੇਰੇ ਵਿਆਹ ਦਾ ਕਾਰਡ ਵੇਖ ਕੇ ਜੱਟਾ ਕਿੱਥੇ ਰੋਣਾ ਬਹਿ ਬਹਿ ਕੇ।
ਪਿੰਡ ਬੱਜੋਆਣੇ ਵੇਖੀਂ ਤੂੰ ਕਿਵੇਂ ਜੱਟ ਨਜ਼ਾਰੇ ਲੈਂਦਾ ਨੀ। ਢਿੱਲੋਂ ਨਾਲ ਯਾਰੀ ਪੱਕੀ ਸਿੱਧੂ ਹੋਰ ਕਿਸੇ ਨਾਲ ਬਹਿੰਦਾ ਨੀ। ਪਿੰਡ ਬੱਜੋਆਣੇ ਵੇਖੀਂ ਤੂੰ ਕਿਵੇਂ ਜੱਟ ਨਜ਼ਾਰੇ ਲੈਂਦਾ ਨੀ। ਢਿੱਲੋਂ ਨਾਲ ਯਾਰੀ ਪੱਕੀ ਸਿੱਧੂ ਹੋਰ ਕਿਸੇ ਨਾਲ ਬਹਿੰਦਾ ਨੀ। ਹੋ ਤੇਰੇ ਨਾਲ ਮੈਂ ਵਿਆਹ ਕਰਵਾ ਕੇ ਲੈਂਦਾ ਜ਼ਿੰਦਗੀ ਗਾਲ ਕੁੜੇ।
ਆਏ
ਜੱਟ ਭੁੱਕੀ ਖਾਂਦਾ ਡੇਲੀ ਨੀ ਤੇਰੇ ਵਿਆਹ ਦੇ ਕਾਰਡ ਨਾਲ ਕੁੜੇ। ਜੱਟ ਭੁੱਕੀ ਖਾਂਦਾ ਡੇਲੀ ਨੀ ਤੇਰੇ ਵਿਆਹ ਦੇ ਕਾਰਡ ਨਾਲ ਕੁੜੇ।
ਹਾਏ ਹਾਏ, ਕਮਾਲ ਹੈ।
ਅੱਛਾ ਨਾ, ਇਹ ਗੱਲ ਹੈ, ਪਹਿਲੇ ਇੰਨਾ ਪਿਆਰ ਵਿਖਾਇਆ, ਐਂਡ ਤੇ ਮਿਹਣਿਆਂ ਤੇ ਆ ਗਏ।
ਹੈਂ, ਐਂਡ ਇਹੀ ਹੁੰਦੀ ਕੁੱਤਿਆ ਕੁੱਤਿਆ, ਹੋਰ ਕੀ ਹੁੰਦੀ ਹੈ? ਹੈਂ?
ਉਹਨੇ ਕਿਹਾ ਚੰਗਾ ਹੀ ਹੋਇਆ ਮੈਂ ਤੇਰੇ ਨਕਲੀ ਜਾਲੀ ਆਸ਼ਿਕ ਨਾਲ ਵਿਆਹ ਨਹੀਂ ਕਰਾਇਆ ਹੈ, ਮੇਰਾ ਆਪਣਾ ਬੰਦਾ ਮੈਨੂੰ ਬੜਾ ਰੱਖਦਾ ਸਹੀ,
ਤੇ ਉਹਨੇ ਵੀ ਅਖੀਰ 'ਚ ਨਹੀਂ ਕਿਹਾ ਤੇਰੇ ਨਾਲ ਮੈਂ ਸ਼ੁਕਰ ਹੈ ਵਿਆਹ ਨਹੀਂ ਕਰਾਇਆ, ਨਹੀਂ ਤੇ ਮੈਂ ਜ਼ਿੰਦਗੀ ਗਾਲ ਲੈਣੀ ਸੀਗੀ।
ਨਹੀਂ ਤੇ ਮੈਂ ਆਪਣੀ ਜ਼ਿੰਦਗੀ ਗਾਲ ਲੈਣੀ ਸੀ।
ਓਏ ਕਹਿੰਦੇ ਨੇ, ਸਹੀ ਕਹਿੰਦੇ ਨੇ ਕਿ ਆਸ਼ਕੀ 4 ਕੁ ਦਿਨ ਦੀ ਸੋਹਣੀ ਲੱਗਦੀ ਹੈ ਬਸ, 4 ਕੁ ਦਿਨ ਬਾਅਦ ਆਸ਼ਕੀ ਦਾ ਭੂਤ ਉਤਰ ਜਾਂਦਾ ਹੁੰਦਾ ਹੈ।
ਅੱਛਾ, ਐਕਸਪੀਰੀਅੰਸ ਬੋਲਣ ਦਿਆ, ਐਕਸਪੀਰੀਅੰਸ ਬੋਲਣ ਦਿਆ।
ਅੱਲਾ ਮਾਫ ਕਰੇ, ਤੋਬਾ ਤੋਬਾ। ਨਹੀਂ ਨਹੀਂ, ਮੈਂ ਵੇਖਣ ਦਿਆ ਸੀ। ਅੱਛਾ ਅੱਛਾ, ਮੈਨੂੰ ਨਾ ਹੁਣ
ਮੈਂ ਕੁਛ ਨਹੀਂ ਕਹਿਣ ਲੱਗੀ, ਮੈਂ ਕੁਛ ਨਹੀਂ ਕਹਿਣ ਲੱਗੀ, ਤੁਸੀਂ ਜੋ ਮਰਜ਼ੀ ਕਹਿ ਸਕਦੇ।
ਨਾ ਮੈਂ ਤੇਰੇ ਤੂੰ AK-47 ਫੜੀ ਹੋਈ ਹੈ, ਹੈਂ? ਤੂੰ ਇੱਥੇ 303 ਰਾਈਫਲ ਫੜੀ ਹੋਈ ਕਿ ਮੈਂ ਇੱਥੇ ਮੰਨ ਜਾਵਾਂਗਾ ਸਾਰਾ ਕੁਝ।
ਅੱਗੇ ਜਰਾ ਡਰਨ ਦੀ। ਸਹੀ।
ਚੱਲੀਏ, ਤੈਨੂੰ ਪਤਾ ਚੱਲਣ ਦਾਂਗੇ ਤੇ ਫੇਰ ਹੀ ਹੈ ਨਾ। ਜਾ ਐਡਾ ਕਹਿੰਦਾ ਮੈਂ ਤੈਨੂੰ ਪਤਾ ਚੱਲਣ ਦਿੰਦਾ, ਠੀਕ ਹੈ।
ਸਹੀ।
ਪਰ ਅੱਛਾ, ਮੈਨੂੰ ਲੱਗਾ ਕਿ ਵੀਰੇ ਨੇ ਨਾ ਜਿਹੜੇ ਇਹ ਫਿਰ ਵੀਰੇ ਨੇ ਕਿਸੇ ਕੋਲੋਂ ਇੰਤਕਾਮੀ ਬਦਲਾ ਲਿਆ ਹੈ।
ਹਾਂ।
ਜੇ ਉਹਨੇ ਕਿਹਾ ਮੈਂ ਤੇਰੇ ਬੱਤੇ,
ਅੱਛਾ, ਗਾਣਾ ਵੈਸੇ ਹੈ ਉਹਨਾਂ ਦਾ ਉਹ ਸੀ ਤੇ ਪਹਿਲੇ ਇਮੋਸ਼ਨਲ ਜਿਹਾ, ਪਰ ਅਸੀਂ ਹਾਸੇ ਚ ਪਾਸ਼।
ਹਾਂ ਮੈਂ ਉਹ ਪਰ ਬਾਅਦ ਚ ਵਾਕਈ ਹਾਸੇ ਵਾਲਾ ਹੀ ਨਿਕਲਿਆ, ਠੀਕ ਹੈ।
ਹਾਂ, ਹਾਸੇ ਵਾਲਾ ਹੀ ਨਿਕਲਿਆ।
ਅੱਛਾ ਵੇਖ ਲੈ, ਇੱਕ ਦੂਜੇ ਦੇ ਮਿਹਣੇ ਸੀ। ਅੱਛਾ ਮੈਂ ਇਹ ਕਹਿਣਾ ਵਾਂ ਕਿ ਪਤਾ ਨਹੀਂ ਜਨਾਨੀ ਬੰਦੇ ਦੇ ਹੀ ਮਿਹਣੇ ਹੁੰਦੇ ਨੇ, ਪਰ ਆਸ਼ਿਕ ਤੇ ਮਸ਼ੂਕ ਦੇ ਵੀ ਮਿਹਣੇ ਹੀ ਹੁੰਦੇ ਨੇ, ਠੀਕ ਹੈ।
ਮਿਹਣੇ ਹੀ ਹੁੰਦੇ ਨੇ।
ਅੱਛਾ, ਉਨੀ ਦੇਰ ਤੱਕ ਮਿਹਣੇ ਨਹੀਂ ਹੁੰਦੇ ਜਿੰਨੀ ਦੇਰ ਤੱਕ ਉਹ ਨਾਲ ਹੁੰਦੇ ਨੇ, ਪਰ ਜਦੋਂ ਅੱਡ ਅੱਡ ਹੋ ਜਾਂਦੇ ਨੇ ਫਿਰ ਮਿਹਣੇ ਹੁੰਦੇ ਨੇ।
ਹਾਂ।
ਮੈਂ ਜ਼ਿੰਦਗੀ ਸ਼ੁਕਰ ਹੈ ਤੇਰੇ ਨਾਲ ਵਿਆਹ ਨਹੀਂ ਹੋਇਆ, ਮੇਰੀ ਜ਼ਿੰਦਗੀ ਖਰਾਬ ਹੋ ਜਾਣੀ ਸੀਗੀ, ਠੀਕ ਹੈ।
ਹਾਂ।
ਉਹ ਕਈ ਮੈਂ ਜਿਵੇਂ ਅੱਜ ਵੇਖਣ ਉਹ ਕਹਿੰਦੀ ਹਾਂ ਤੂੰ ਨਹੀਂ ਤੇ ਤੇਰੇ ਵਰਗੇ ਬਥੇਰੇ। ਉਹਨੇ ਕਿਹਾ ਫਿਰ ਮੇਰੇ ਵਰਗਾ ਹੀ ਕਿਉਂ ਲੱਭਣ ਡਈ ਹੈ?
ਹਾਂ।
ਠੀਕ ਹੈ, ਫਿਰ ਮੇਰੇ ਵਰਗਾ ਹੀ ਕਿਉਂ ਲੱਭਣ ਡਈ ਹੈ? ਉਹਨੇ ਕਿਹਾ ਤੇਰੇ ਨਹੀਂ ਤੇ ਤੇਰੇ ਤੋਂ ਤੇਰੇ ਵਰਗੇ ਹੋਰ ਸਹੀ, ਠੀਕ ਹੈ।
ਹਾਂ।
ਉਹਨੇ ਕਿਹਾ ਹੋਰ ਵੀ ਤੇ ਮੇਰੇ ਵਰਗਾ ਹੀ ਲੱਭਣ ਡਈ ਹੈ ਨਾ। ਇਟਸ ਮੀਨ ਕਿ ਖਸੂਸੀਅਤ ਹੈ ਸਹੀ ਜੱਟ 'ਚ, ਹੈਂ, ਪਰ ਇਹ ਵੇ ਕਿ ਇਸ ਗਾਣੇ ਦੇ ਵਿੱਚ ਜੱਟ ਨੇ ਆਪਣੇ ਆਪ ਨੂੰ ਬਚਾ ਲਿਆ।
ਹਾਂ।
ਠੀਕ ਹੈ, ਉਹ ਪਰਲੀ ਵੀ ਕਹਿੰਦੀ ਹੈ ਤੂੰ ਰੋਂਦਾ ਆਏਗਾ, ਤੇ ਉਹ ਪਰਲਾ ਕਹਿੰਦਾ ਤੇਰਾ ਵਿਆਹ ਦਾ ਖੇਡ ਕੇ ਨਾਲ ਭੁੱਕੀ ਖਾਨਾ ਵਾ ਤੇ ਨਾਲ ਤੇਰੇ ਵਿਆਹ ਦਾ ਕਾਰਡ ਵੇਖਦਾ। ਅੱਛਾ, ਇਹ ਵੇ ਕਿ ਰਾਜੇ ਸੰਧੂ ਦੇ ਗਾਣੇ ਜਿਹੜੇ ਨਾ ਉਹ ਮਜ਼ੇਦਾਰ ਨੇ।
ਮਜ਼ੇਦਾਰ ਜਿਹੇ ਹੁੰਦੇ ਨੇ, ਵਧੀਆ ਹੁੰਦੇ ਨੇ।
ਪ੍ਰੀਤੀ ਮਾਨ ਨਾਲ ਸੀਗੀ ਪ੍ਰੀਤੀ ਮਾਨ, ਪਰ ਦੋਵਾਂ ਨੇ ਘੈਂਟ Song ਗਾਇਆ, ਮਜ਼ਾ ਆਇਆ ਵੀਰੇ, ਐਂਟਰਟੇਨਮੈਂਟ ਹੋਇਆ Song ਦੇ ਨਾਲ, ਚੱਸ ਆਇਆ ਗਿਆ ਆਪਣਾ।
ਹਾਂ, ਮਜ਼ਾ ਆਇਆ ਸੁਣ ਕੇ।
ਅੱਛਾ, ਇਹ ਵੇ ਕਿ punjabi ਨਾ ਡਾਂਗਾਂ ਜਦੋਂ ਇੱਕ ਦੂਜੇ ਦੇ ਚੱਲਦੀਆਂ, ਹੁਣ ਮਿਹਣੇ ਮੂਹਣੇ ਚੱਲਦੇ। ਪਹਿਲੇ ਛੋਟੇ ਹੁੰਦੇ ਜਦੋਂ ਅਸੀਂ ਆਉਂਦੇ ਸੀ ਨਾ ਪਿੰਡਾਂ ਦੇ ਵਿੱਚ, ਓਏ ਹੋਏ, ਖਾਲਾ ਦੇ ਘਰ ਆਣਾ, ਤਿੰਨ ਤਿੰਨ ਮਹੀਨੇ ਛੁੱਟੀਆਂ ਗੁਜ਼ਾਰਨੀਆਂ, ਕਦੀ ਮਾਮੇ ਵੱਲ, ਕਦੀ ਮਾਸੀ ਵੱਲ। ਮਾਸੀ ਕਹਿਣਾ, ਮਾਸੀ ਜਦੋਂ ਲੜਦੇ ਸੀ ਨਾ, ਓਏ ਹੋਏ ਹੋਏ, ਜਿਹੜੇ ਇੱਕ ਦੂਜੇ ਨੂੰ ਮਿਹਣੇ ਦਿੰਦੀਆਂ ਸੀ ਨਾ, ਮੈਨੂੰ ਯਾਦ ਆਇਆ ਹੁਣ। ਮੈਂ ਕਿਹਾ ਸਿਰਫ ਲੜਾਈਆਂ ਦੇ ਵਿੱਚ ਹੀ ਮਿਹਣੇ ਨਹੀਂ ਹੁੰਦੇ ਨੇ, ਇੱਥੇ ਕਿ ਆਸ਼ਕੀ ਮਸ਼ੂਕੀ ਦੇ ਵਿੱਚ ਵੀ ਮਿਹਣੇ ਹੀ ਨੇ। ਠੀਕ ਹੈ। ਅੱਛਾ, ਜਿਨ੍ਹਾਂ ਦਾ ਤਾਂ ਜਾਵੇ ਨਾ ਤੋੜ ਚੜ੍ਹ, ਉਹ ਵੀ ਪਛਤਾਉਂਦੇ ਨੇ, ਤੇ ਜਿਨ੍ਹਾਂ ਦਾ ਨਾ ਤੋੜ ਚੜ੍ਹੇ, ਠੀਕ ਹੈ ਜੀ, ਉਹ ਪਛਤਾਉਂਦੇ ਨਹੀਂ, ਉਹ ਖੁਸ਼ ਰਹਿੰਦੇ, ਉਹ ਕਹਿੰਦੇ ਸ਼ੁਕਰ ਹੈ ਬਚ ਗਏ।
ਅੱਛਾ। ਉਹ ਵੀ ਵਿਚਾਰੇ ਪਛਤਾਉਂਦੇ ਨੇ। ਅੱਛਾ।
ਠੀਕ ਹੈ। ਤੇ ਜਿਨ੍ਹਾਂ ਦਾ ਚੜ੍ਹ ਜਾਵੇ ਤੋੜ, ਉਹ ਫਿਰ ਪਰਲੀ ਕਹਿੰਦੀ ਹੈ ਲੈ ਵਿਆਹ ਤੋਂ ਪਹਿਲੇ ਤੇ ਤੂੰ ਮੈਨੂੰ ਕਿਹਾ ਸੀ ਮੈਂ ਤੈਨੂੰ ਫੁੱਲਾਂ ਤੇ ਰੱਖਾਂਗਾ।
ਜਿਹੜੇ ਸਬਜ਼ ਬਾਗ ਵਹਾਏ ਸੀ, ਹੁਣ ਤੇ ਕੋਈ ਸਬਜ਼ ਬਾਗ ਨਹੀਂ ਹੈ।
ਆਹੋ, ਪਰ ਮੈਂ ਨਹੀਂ, ਮੈਂ ਇਹ ਕਹਿਣਾ ਵਾ ਕਿ ਜਿਸ ਤਰ੍ਹਾਂ ਦੇ ਹਾਲਾਤ ਹੋਣ ਨਾ, ਬੇਗਮ ਨੂੰ ਚਾਹੀਦਾ ਕਿ ਉਸ ਤਰ੍ਹਾਂ ਹੀ ਆਪਣੇ ਬੰਦੇ ਦੇ ਨਾਲ ਜਿਹੜਾ ਨਾ ਸੈਕਰੀਫਾਈਸ ਕਰੇ, ਉਂਝ ਹੀ ਚੱਲੇ।
ਹਾਂ ਬਿਲਕੁਲ, ਉਂਝ ਹੀ ਮੈਨੇਜ ਕਰੇ। ਫਿਰ ਉਹ ਬੇਗਮ ਹੀ ਕਾਹਦੀ, ਬੁੱਢੀ ਕਾਹਦੀ, ਕਿ ਜੇ ਆਪਣੇ ਮਤਲਬ ਕਿ ਚੰਗੇ ਹਾਲ ਦੇ ਵਿੱਚ ਤੇ ਬੰਦੇ ਦੇ ਨਾਲ ਹੈ, ਤੇ ਮਾੜੇ ਹਾਲਾਤਾਂ ਦੇ ਵਿੱਚ ਕਹੇ ਕਿ ਨਹੀਂ, ਮੇਰਾ ਗੁਜ਼ਾਰਾ ਹੀ ਕੋਈ ਨਹੀਂ ਹੈ।
ਹਾਂ ਠੀਕ ਹੈ, ਜਿਵੇਂ ਕਹਿੰਦਾ ਨਾ, ਜਿਵੇਂ ਕਹਿੰਦਾ ਤੂੰ ਦੂਜਾ ਵਿਆਹ ਕਰਨਾ, ਕਹਿੰਦਾ ਪਹਿਲੀ ਨਹੀਂ ਬਾਂਹ ਚਾੜ੍ਹੀ ਹੋਈ ਹੈ, ਤੂੰ ਦੂਜੀ ਦੀ ਗੱਲ ਕਰਨ ਡਿਆ।
ਉਹ ਫਿਰ ਤੇਰਾ ਸੱਚਾ ਜੀਵਨ ਸਾਥੀ ਕੋਈ ਨਹੀਂ ਹੋ।
ਠੀਕ ਹੈ, ਕਈ ਹੈਗੀਆਂ ਨੇ ਇਸ ਤਰ੍ਹਾਂ, ਕਸਮ ਹੈ, ਵੈਸੀ ਬਾਂਹ ਚਾੜ੍ਹ ਛੱਡਦੀਆਂ ਨੇ ਬੰਦੇ ਨੂੰ, ਬੰਦਾ ਕਾਸੇ ਜੋਗਾ ਨਹੀਂ ਰਹਿੰਦਾ। ਕਈਆਂ
ਅੱਛਾ, ਕਰਨ ਵਾਲੇ ਚਾਰ ਚਾਰ ਵੀ ਕਰ ਲੈਂਦੇ ਨੇ।
ਕਰ ਲੈਂਦੇ ਨੇ।
ਪਰ ਭਈ ਉਹਨਾਂ ਦੀ ਹਿੰਮਤ ਹੈ, ਹਨਾ?
ਹੈਂ?
ਉਹਨਾਂ ਦੀ ਹਿੰਮਤ।
ਨਹੀਂ, ਆਰਡਰ ਲਾ ਤੂੰ, ਤੂੰ ਆਰਡਰ ਲਾ ਸਿਰਫ। ਠੀਕ ਹੈ, ਕਸਮ ਆਖ ਲਾਨਤ, ਇੱਕ ਦੇ ਖਰਚੇ ਦੀ ਤੂੰ ਕੀ ਟੂਮਾ ਖਾਂਦੀ ਹੈ, ਤੇਰੇ ਖਰਚੇ ਨਹੀਂ ਪੂਰੇ ਹੁੰਦੇ।
ਇੱਕ ਤੇ ਖਰਚੇ ਪੂਰੇ ਨਹੀਂ ਹੁੰਦੇ। ਇੱਕ ਦੇ ਖਰਚੇ ਪੂਰੇ ਨਹੀਂ ਹੁੰਦੇ, ਲਾ ਆਰਡਰ। ਆਰਡਰ ਨਹੀਂ ਲਾਣਾ, ਮੈਂ ਗਾਰਡਰ ਲਾ।
ਤੂੰ ਰਹਿਣ ਦੇ, ਨਹੀਂ ਮੈਂ ਨਹੀਂ ਕਰਦਾ, ਮੈਂ ਇੱਕ ਚ ਰਾਜ਼ੀ ਹਾਂ। ਠੀਕ ਹੈ, ਬੱਚੇ ਵੱਡੇ ਹੋ ਰਹੇ ਨੇ ਹੁਣ, ਪਤਾ ਨਾ।
ਹਾਂ।
ਹਾਂ, ਇਹ ਸੀਗਾ ਜਵਾਨੀ ਟਾਈਮ ਦੇ ਵਿੱਚ, ਠੀਕ ਹੈ, ਉਦੋਂ ਕਰ ਲੈਂਦੇ ਤੇ ਕਰ ਲੈਂਦੇ, ਹੁਣ ਨਹੀਂ ਹੋਣਾ।
ਹਾਂ। ਉਦੋਂ ਵੀ ਸੀ।
ਦੁਆ ਕਰ, ਦੁਆ ਕਰ, ਇੱਕ ਕਿਵੇਂ ਹੋ ਗਿਆ,
ਮਾਰੇ ਇੱਕ ਬੜਾ ਰੋਲ ਖੁੱਲ ਗਿਆ ਹੋਇਆ ਵੈ।
ਦੂਜਾ ਕਿੱਥੋਂ ਹੋਣਾ ਸੀਗਾ?
ਜਿਵੇਂ ਸਾਡਾ ਨਿਕਾਹ ਪਹਿਲੇ ਹੋ ਗਿਆ ਹੋਇਆ ਸੀ ਨਾ, ਸਾਡੀ ਹਜੇ ਰੁਖਸਤੀ ਨਹੀਂ ਸੀ ਹੋਈ ਹੈ। ਫੈਜ਼ਾਨ ਸਾਹਿਬ ਨੇ ਘਰ ਇੰਨਾ ਧੂਮ ਦੇ ਕੇ ਵਿਆਹ ਕਰਾਇਆ ਨਾ, ਅੰਮੀ ਕਹਿੰਦੀ ਸੀ ਹਜੇ ਮੈਂ 2 ਸਾਲ ਨਹੀਂ ਕਰਨਾ ਹੈ। ਫੈਜ਼ਾਨ ਕਹਿੰਦਾ ਸੀ ਨਾ ਕੀਤਾ ਮੈਂ ਘਰ ਹੀ ਨਹੀਂ ਆਣਾ।
ਅੱਛਾ, ਜਦੋਂ ਮੈਂ ਨਿਕਾਹ ਕਰਨ ਗਿਆ ਨਾ, ਤੇ ਉਦੋਂ ਮੇਰੀ ਕਟਿੰਗ ਇਹੋ ਜਿਹੀ ਸੀਗੀ, ਉਹ ਟ੍ਰੇਨਿੰਗ ਕਰਦਾ ਪਿਆ ਸੀ ਨਾ, ਤਾਂ ਕਰਕੇ ਕਟਿੰਗ ਸ਼ਟਿੰਗ ਇਹੋ ਜਿਹੀ ਸੀਗੀ।
ਕਟੀ ਸਿੰਘ ਇਹੋ ਜਿਹੀ ਨਹੀਂ ਸੀ, ਇਸ ਤੋਂ ਵੀ ਭੈੜੀ ਸੀ।
ਆ ਹੁਣ ਤੇ ਹੁਣ ਭੈੜੀ, ਹੁਣ ਤੇ ਵੈਸੇ ਮੈਂ ਨਾਰਮਲ ਹੈ।
ਹੁਣ ਤੇ ਸਹੀ ਹੈ, ਉਦੋਂ ਤੇ ਇੰਝ ਹੀ ਗੰਜਾ ਗੰਜਾ, ਮੇਰੀਆਂ ਮਾਸੀਆਂ ਵਿਚਾਰੀਆਂ ਵੇਖ ਕੇ ਕਹਿੰਦੀਆਂ ਆਏ ਤੁਸੀਂ ਤੇ ਕੁੜੀ ਰੋੜ ਹੀ ਦਿੱਤੀ।
ਉਹ ਤੁਹਾਨੂੰ ਪਤਾ ਹੈ, ਉਹ ਜਿਵੇਂ ਖੋਤਾ ਮੁੰਨਿਆ ਹੋਇਆ ਵੇ।
ਤੇਰੀ ਮਾਸੀਆਂ ਦੀ ਵੀ ਐਸੀ ਤੈਸੀ ਹੈਂ।
ਮੇਰੀ ਅੰਮੀ ਨੇ ਕਹਿੰਦੀਆਂ ਹੈ ਵੀ ਨਾ ਤੂੰ ਆਪਣਾ ਜਵਾਈ ਵੇਖਿਆ ਨਹੀਂ ਸੀ।
ਇਹਦੀਆਂ ਮਾਸੀਆਂ ਏਡੀਆਂ ਸੋਹਣੀਆਂ ਨੇ, ਏਡੀਆਂ ਸੋਹਣੀਆਂ ਨੇ, ਹਨੇਰੇ 'ਚ ਤੇ ਨਜ਼ਰ ਹੀ ਨਹੀਂ ਆਉਂਦੀਆਂ।
ਨਹੀਂ ਸੱਚੀ, ਮੇਰੀਆਂ ਖਾਲਾ ਕਹਿੰਦੀਆਂ ਆਹ ਤੂੰ ਤੇ ਕੁੜੀ ਰੋੜ ਦਿੱਤੀ, ਕਿਹਨੂੰ ਦੇ ਛੱਡ ਗਿਆ ਤੂੰ ਕੁੜੀ।
ਠੀਕ ਹੈ, ਤੇ
ਫਿਰ ਬਾਅਦ ਜਦੋਂ ਵਿਆਹ ਤੇ ਆਇਆ ਨਾ, ਮੈਂ ਕਿਹਾ ਚਲੋ ਸ਼ੁਕਰ ਹੈ ਕੋਈ ਮੂੰਹ ਮੱਥੇ ਲੱਗਣਾ ਸ਼ੁਰੂ ਹੋਇਆ।
ਮੂੰਹ ਮੱਥੇ ਲੱਗਣਾ ਸ਼ੁਰੂ ਹੋ ਗਿਆ।
ਫਿਰ ਜ਼ਰਾ ਕਰੀਮਾਂ 4 ਦਿਨ ਚੱਸ ਚੁਸ ਕੇ।
ਅੱਲਾਹ ਅੱਲਾਹ, ਚੱਸ ਚੁਸ ਕੇ ਕਰੀਮਾ ਚੱਸ ਚੁਸ।
4 ਦਿਨ ਕਰੀਮਾਂ ਚੱਸ ਚੁਸ ਕੇ ਆਇਆ ਸੀ, ਜ਼ਰਾ ਚਿੱਟਾ ਚੁੱਟਾ ਲੱਗਣ ਲੱਗ ਪਿਆ ਸੀ, ਤਦ ਕਰਕੇ ਜ਼ਰਾ ਰੂਪ ਰੂਪ ਲੱਗਾ ਫਿਰ ਹਨਾ। ਹੁਣ ਤੇ ਉੱਡ ਉੱਡ।
ਐਸੀ ਮੇਰੀ ਜ਼ਿੰਦਗੀ ਦੇ ਵਿੱਚ ਆਈ ਹੈ, ਮੇਰਾ ਰੰਗ ਹੀ ਉੱਡ ਗਿਆ। ਹੁਣ ਮੇਰਾ ਉਹ ਰੰਗ ਆਉਂਦਾ ਹੀ ਨਹੀਂ ਹੈ। ਪਤਾ ਨਹੀਂ ਐਸਾ ਡਰਿਆ ਉਹ ਰੰਗ, ਐਸਾ ਡਰਿਆ, ਨਹੀਂ ਤੇ ਮੈਂ ਬੜਾ ਸੋਹਣਾ ਸੁਨੱਖਾ ਸੀਗਾ, ਬੜਾ ਸਲਿਮ ਐਂਡ ਸਮਾਰਟ ਜਿਹਾ ਸੀਗਾ।
ਆਣਾ ਵੀ ਨਹੀਂ। ਹਾਏ ਅੱਲਾ, ਹਾਂ, ਬਹੁਤ ਸੋਹਣਾ ਚੜਦਾ ਚੜੇਂਦਾ ਸੀ ਹੈਂ।
ਹਾਂ, ਹੁਣ ਤੇ ਮੈਂ ਰਹਿ ਗਿਆ ਵਾਂ, ਹੁਣ ਤੇ ਮੇਰਾ ਰੰਗ ਹੀ ਉੱਡ ਗਿਆ, ਉਹ ਰੰਗ ਆਉਂਦਾ ਹੀ ਨਹੀਂ ਪਿਆ ਦੁਬਾਰਾ।
ਹਾਂ, ਚਲੋ।
ਬਾਕੀ ਚਲੋ, ਇਹ ਤੇ ਗੱਲ ਸੀਗੀ ਸ਼ੁਗਲ ਮੇਲੇ ਦੀਆਂ, ਹਾਸਾ ਮਜ਼ਾਕ ਜਿਹੜਾ ਜ਼ਿੰਦਗੀ ਦਾ ਹਿੱਸਾ ਹੈ। ਅੱਛਾ, ਕਈ ਲੋਕ ਸਾਨੂੰ ਕਹਿੰਦੇ ਵੀ ਨੇ ਇੱਥੇ ਜਿਹੜੇ ਸਾਡੇ ਕੋਲ ਰਹਿੰਦੇ ਨੇ ਨਾ, ਸਾਡੇ ਰਿਸ਼ਤੇਦਾਰ ਵਗੈਰਾ ਵੀ, ਉਹ ਕਹਿੰਦੇ ਯਾਰ ਤੁਸੀਂ ਚੰਗਾ ਹੋ, ਲੜ ਭਿੜ ਵੀ ਲੈਂਦੇ ਹੋ, ਘੰਟੇ ਬਾਅਦ ਫੇਰ ਇੱਕੋ ਕੁਛ ਹੋ ਜਾਂਦੇ ਹੋ। ਮੈਂ ਕਿਹਾ ਯਾਰ ਇਹ ਜ਼ਿੰਦਗੀ ਦਾ ਹਿੱਸਾ ਹੈ, ਠੀਕ ਹੈ। ਨਾਲੇ ਇਹ ਵੇ ਕਿ ਕਈ ਲੋਕ ਐਸੇ ਵੇਖੇ ਨੇ, ਕਈ ਸਾਡੇ ਰਿਸ਼ਤੇਦਾਰ ਵੀ ਐਸੇ ਹੈਗੇ ਨੇ, ਠੀਕ ਹੈ, ਆਣਾ, ਪੁਆਇੰਟ ਦੀ ਗੱਲ ਕਰਨੀ, ਠੀਕ ਹੈ, ਆਹ ਕੰਮ ਕਰ ਲਓ, ਠੀਕ ਹੈ ਜੀ, ਕਰ ਲਿਆ ਬਸ, ਠੀਕ ਹੈ।
ਮੈਂ ਕਹਿੰਦੀ ਪਤਾ ਨਹੀਂ ਲੋਕ ਕਿਵੇਂ ਗੁਜ਼ਾਰਾ ਕਰਦੇ ਨੇ, ਸਮਝੋ ਬਾਹਰ ਹੈ।
ਬਸ ਮਤਲਬ ਕਿ ਬੇਗਮ ਨੂੰ ਕੰਮ ਹੈਗਾ ਹੈ ਤੇ ਉਹਨੇ ਬੁਲਾ ਲਿਆ, ਬੰਦੇ ਨੂੰ ਕੰਮ ਹੈਗਾ ਤੇ ਉਹਨੇ ਬੁਲਾ ਲਿਆ, ਬਸ। ਬਾਕੀ ਪਏ ਨੇ ਤੇ ਪਏ ਨੇ, ਰੋਟੀ ਉਹਨੇ ਪਕਾ ਕੇ, ਠੀਕ ਹੈ, ਉਹਨੇ ਇੰਜ ਕਰਕੇ ਅੱਗੇ ਰੱਖ ਦੇਣੀ, ਪਰਲੇ ਨੇ ਚੁੱਪ ਕਰਕੇ ਖਾ ਲੈਣੀ ਗੱਲਬਾਤ, ਠੀਕ ਹੈ। ਅਸੀਂ ਤੇ ਭਾਈਜਾਨ ਐਵੇਂ ਕਹੀਏ, ਜਿੰਨੀ ਦੇਰ ਅਸੀਂ ਭਾਵੇਂ ਸਾਰੀ ਦਿਹਾੜੀ ਕੁੱਤਿਆਂ ਕੁੱਤਿਆਂ ਇੱਕ ਦੂਜੇ ਨਾਲ ਕਰਦੇ ਨਾ ਰਹੀਏ ਤਾਂ ਸਾਨੂੰ ਸਕੂਨ ਨਹੀਂ ਹੁੰਦਾ।
ਉਹ ਜ਼ਿੰਦਗੀ ਨਹੀਂ ਮੈਨੂੰ ਨਹੀਂ ਲੱਗਦਾ ਹੁੰਦੀ ਕੋਈ ਵੀ।
ਇਹ ਰੋਟੀਆਂ ਪਕਾਉਂਦੀ ਪਈ ਤੇ ਮੈਂ ਕਿਚਨ ਚਲੇ ਗਿਆ, ਤੇ ਹੁਣ ਤੇ ਮੇਰਾ ਖਿਆਲ ਅੱਲਾ, ਮੈਂ ਤੁਹਾਨੂੰ ਸੁਣਾਉਣਾ ਗੱਲ ਬੜੀ ਬੜੀ ਮਜ਼ੇ ਦੀ ਜੇ, ਸੁਣ ਕੇ ਜਾਈਓ ਤੇ ਸੁਣਾਉਣਾ ਸੁਣਾਉਣਾ।
ਹਾਂ।
ਇਹਨੇ ਮੇਰੇ ਹੱਥ ਦੇ ਉੱਤੇ ਆ ਨਾ ਹਜੇ, ਹੁਣ ਤੇ ਆ ਵੇਖੋ ਜਰਾ, ਹੁਣ ਤੇ ਮਿਟ ਗਿਆ ਤਕਰੀਬਨ। ਇਹਨੇ ਅੱਜ ਕੱਲ੍ਹ ਤਵਾ ਲਾਤਾ ਮੇਰੇ, ਠੀਕ ਹੈ, ਉਹ ਖਾਲੀ ਤਵਾ ਪਿਆ ਸੀਗਾ, ਠੀਕ ਹੈ। ਮੈਂ
ਮੈਂ ਸਮਝਿਆ ਜੇ ਤੱਤਾ ਨਹੀਂ ਹੋਇਆ।
ਇਹਨੇ ਇੰਜ ਫੜ ਕੇ ਲਾਇਆ ਤੇ ਮੈਂ ਤੇਰਾ ਭਲਾ ਹੀ ਹੋਵੇ। ਖੈਰ ਉਹ ਨਾ ਲੱਗ ਗਿਆ ਤਵਾ ਮੇਰੇ, ਠੀਕ ਹੈ, ਮੇਰੇ ਉਹ ਨਾ ਥੋੜੀ ਕੁ ਦੇਰ ਵੇਖਿਆ, ਮੈਂ ਕਿਹਾ ਕਰ, ਉਹ ਅਗਲੇ ਦਿਨ ਵੇਖਿਆ ਤਾਂ ਐਡਾ ਫਲੂਆ ਬਣ ਗਿਆ।
ਹਾਂ। ਹਾਂ।
ਮੈਂ ਚੁੱਪ, ਮੈਂ ਕਿਹਾ ਅੱਛਾ ਕੋਈ ਗੱਲ ਨਹੀਂ ਹੈ, ਠੀਕ ਹੈ। ਮੈਂ ਕਿਹਾ ਅੱਛਾ ਰੱਬਾ, ਮੈਂ ਤੇ ਇੰਨੇ ਜੋਗਾ ਨਹੀਂ ਕਿ ਇਹਦੇ ਕੋਲ ਬਦਲਾ ਲੈ ਲਵਾਂ, ਠੀਕ ਹੈ। ਮੈਂ ਕਿਹਾ ਮਾੜਾ ਬੰਦਾ, ਅੱਛਾ ਰੱਬਾ ਤੇਰੇ ਤੇ ਸੁੱਟੀ, ਠੀਕ ਹੈ। ਅਗਲੇ ਦਿਨ ਹੱਥ ਲੈ ਕੇ ਆ ਗਈ, ਹਾਏ ਮੈਂ ਕਿ ਆਓ ਵੇ, ਅਗਲੇ ਦਿਨ ਆਪਣਾ ਹੱਥ ਇੰਨਾ ਸੜ ਗਿਆ, ਠੀਕ ਹੈ।
ਮੇਰੇ ਤੇ ਅਜੇ ਵੀ ਆ ਵਿਆਹ।
ਮੈਂ ਕਿਹਾ ਰੱਬ ਨੇ, ਮੈਂ ਕਿਹਾ ਜਦੋਂ ਮੈਂ ਰੱਬ ਤੇ ਸੁੱਟੀ, ਰੱਬ ਨੇ ਵੇਖ ਲਿਆ, ਮੈਂ ਕਿਹਾ ਪੂਰੀ ਕੀਤੀ ਨਾ।
ਮੈਂ ਕਿਹਾ ਜਾਨ ਮਾਸ, ਉਦੋਂ ਤੋਂ ਪਹਿਲੇ ਮੈਨੂੰ ਗੁੱਸਾ ਨਾ ਆਇਆ, ਫਿਰ ਜਦੋਂ ਮੈਨੂੰ ਪਤਾ ਚੱਲਿਆ ਮੈਂ ਕਿਹਾ ਜਾਨ ਮਾਸ ਡਾਹ ਕੇ ਬਹਿ ਜਾ।
ਕਹਿੰਦੀ ਮੁਸੱਲਾ ਉਸ਼ਾਲਾ ਦੁਆ ਕਿੰਨੀ ਜ਼ੋਰ ਕਰਦਾ।
ਹਾਏ ਅੱਲਾ।
ਮੈਂ ਨਾ ਰੱਬ ਨੂੰ ਕਿਹਾ ਸੀ ਕਿ ਰੱਬਾ ਮੈਂ ਮਾੜਾ, ਮੇਰੇ ਕੋਲ ਬਦਲਾ ਨਹੀਂ ਲਿਆ ਜਾਣਾ, ਠੀਕ ਹੈ, ਤੇਰੇ ਤੇ ਸੁੱਟੀ, ਤੂੰ ਆਪ ਹੀ ਜਾਣ ਜੋ ਕਰਨਾ ਹੈ, ਠੀਕ ਹੈ।
ਅੱਛਾ। ਮੈਂ ਨਹੀਂ, ਮੈਂ ਨਾ ਐਵੇਂ ਝੂਠ ਨਹੀਂ ਬੋਲਾਂ, ਮੈਂ ਨਾ ਡਰਾਉਣ ਡਈ ਸੀ ਇਹਨਾਂ ਨੂੰ ਕਿ ਮੈਂ ਲਾ ਦੇਣਾ ਲਾ ਦੇਣਾ, ਪਰ ਜਦੋਂ ਡਰਾਉਂਦੇ ਡਰਾਉਂਦੇ ਹੀ ਲੱਗ ਗਿਆ। ਨਹੀਂ ਤੇ ਮੈਂ ਲਾਇਆ ਨਹੀਂ ਸੀ ਐਵੇਂ, ਮੈਂ ਦਿਲੋਂ ਨਹੀਂ ਸੀ ਲਾਇਆ ਹੈ। ਇੰਝ ਹੋ ਸਕਦਾ ਮੈਂ ਤੁਹਾਨੂੰ ਸਾਰ ਦੇਵਾਂ।
ਬਿਲਕੁਲ। ਬਾਕੀ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ, ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਵੀਡੀਓ ਲੰਬੀ ਵੀ ਬਥੇਰੀ ਹੋ ਗਈ ਹੈ। ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।
ਰੱਬ ਰਾਖਾ।